ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸਮਾਧ ਭਾਈ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਂਦਾ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈਗਾ ਜੀ, ਮੇਰਾ ਨਾਮ ਬਲਦੇਵ ਸਿੰਘ ਆ ਤੇ ਪਿੰਡ ਸਮਾਧ ਭਾਈ,
ਤਹਿਸੀਲ ਤੇ ਜ਼ਿਲ੍ਹਾ ਬਾਈ?
ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਦੱਸ ਦਿਓ ਜੀ।
94650 53741।
ਠੀਕ ਹੈ ਜੀ, ਘਰ ਦੇ ਹੀ ਆ ਵੀਰੇ ਨਗ?
ਹਾਂ, ਘਰ ਦਾ ਹੀ ਹੈ ਵੀਰੇ।
ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜਾ ਸੂਆ ਸੂਈ ਵੀ ਹੈ ਵੀਰੇ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਏ ਹੋਣਗੇ ਹਨਾ 20-25 ਦਿਨ ਸੂਈ।
ਬੱਚਾ ਕੀ ਹੈ ਜੀ?
ਬੱਚਾ ਵੀਰੇ ਮਗਰ।
ਜੇਰ ਕੰਪਲੀਟ ਆ ਜੀ?
ਹਾਂਜੀ ਹਾਂਜੀ।
ਕਿੰਨਾ ਨੈਟ ਦੁੱਧ ਤਿਆਰ ਆ ਜੀ?
ਦੁੱਧ 16 ਕਿਲੋ ਤਿਆਰ ਹੈ ਵੀਰੇ।
ਜੋਕ ਕੇ ਦੇ ਦਾਂਗੇ ਜੀ?
ਹਾਂਜੀ ਹਾਂਜੀ ਹਾਂਜੀ।
ਥਣਾਂ ਦੀ ਗਾਰੰਟੀ ਆ ਜੀ?
ਹਾਂਜੀ, ਫੁੱਲ ਗਰੰਟੀ।
ਤੋਰ ਕੇ ਦਿਖਾ। ਦੁੱਧ ਵੀ ਬਾਈ ਮੱਝਾਂ ਵਰਗਾ ਹੋਊ ਹਨਾ ਇਹਦਾ?
ਹਾਂਜੀ ਹਾਂਜੀ ਵੀਰੇ, ਗਾਹਣ ਸੀਲ ਠੰਡੀ ਬਹੁਤਾ, ਗਾਹਾਂ ਦੋਨੇ ਪਾਸੇ ਬਹਿ ਕੇ ਚੋਣੇ ਆ ਅਸੀਂ।
ਅੱਛਾ, ਦੋਨੇ ਪਾਸੇ ਬਹਿ ਕੇ ਚਵਾਈ ਕਰਦੇ ਆ।
ਜਿਵੇਂ ਮਰਜ਼ੀ ਚੋਈ ਆ। ਹਾਂ ਹਾਂ, ਜੇ ਮਰਜ਼ੀ ਐ ਥੱਲੇ ਤੋਂ ਤੁਰਿਆ ਪਰ ਤਾਂ ਵੀ ਕੋਈ ਨਹੀਂ ਕਹਿਣਾ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਬਾਕੀ ਝੁੰਗੀ ਆ ਹਨਾ ਕਰਮਾਂ ਵਾਲੀ, ਛੋਟੀ ਛੋਟੀ ਵੀਰੇ ਸਿੰਗੀ ਜ਼ਰੂਰ ਆ, ਚੈੱਕ ਕਰ ਸਕਦੇ ਹੋ, ਹੈ ਝੁੰਗੀ ਆ। ਕ੍ਰੋਸ ਅੰਗ ਦਾ ਫਾਇਦਾ ਹੋ ਜਾਂਦਾ ਬਈ ਇਹਦਾ ਦੁੱਧ ਕਰਮ ਵਾਲੀ ਦਾ ਮੱਝਾਂ ਵਰਗਾ ਹੀ ਹੁੰਦਾ, ਸੰਘਣਾ ਚਿੱਟਾ। ਬੱਚਾ ਮਗਰ ਇਹਦੇ ਵੱਛਾ ਜੀ। ਨੈਟ 16 ਕਿਲੋ ਦੀ ਤੁਸੀਂ ਮਿਲਕਿੰਗ ਬਾਈ ਦੇ ਘਰੇ ਕਰ ਸਕਦੇ ਆ, 2 ਟਾਈਮ, 4 ਟਾਈਮ, 6 ਟਾਈਮ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਫੋੜ ਛਾਂਕੇ ਦੇ ਭੋਰਾ ਵੀ ਨਹੀਂ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਚਾਰ ਹੀ ਥਣ, ਸੋਹਣਾ ਫਿਟਨੈਸ ਵਾਲਾ ਹਵਾਨਾ। ਬਾਈ ਦੱਸਦਾ ਕਿ ਠੰਡੀ ਸੀਲ ਇੰਨੀ ਆ, ਅਸੀਂ ਦੋਨੇ ਪਾਸੇ ਬਹਿ ਕੇ ਚਵਾਈ ਕਰਦੇ ਆ ਜੀ। ਥਣ ਵੀ ਪੂਰਾ ਟੌਪ ਦਾ, ਭੂਰ ਛਿੱਟਾ, ਸਭ ਕੁਝ ਓਕੇ ਆ ਜੀ?
ਸਭ ਕੋ ਓਕੇ ਓਕੇ ਵੀਰੇ।
ਠੀਕ ਹੈ ਵੀਰੇ, ਡਿਮਾਂਡ ਕਰਨੀ ਜਾਇਜ਼ ਵੀਰੇ, ਜਿਹੜੇ ਲੈਣੀ ਆ ਉਹੀ ਦੱਸਿਓ ਜੀ।
58,000 ਦੇ ਦਾਂਗੇ ਵੀਰੇ।
ਹੋ ਜੂ ਮਾੜਾ ਮੋਟਾ ਜੀ?
ਮਾੜਾ ਮੋਟਾ ਕਰਾਂਗੇ, ਮਾਣ ਤਾਣ ਨਹੀਂ ਹੋਣਾ ਵੀਰੇ।
ਬਾਹਲਾ ਨੀ ਗਾ ਉਹ ਚੋਲਾ।
ਬਾਹਲਾ ਨਹੀਂ ਹੋਣਾ।
ਠੀਕ ਆ ਜੀ, 58,000 ਰੁਪਏ ਜੋ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।